ਪੰਜਾਬ ਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਛੇੜੇ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਨਤੀਜੇ ਇਸ ਵੇਲੇ ਸਭ ਦੇ ਸਾਹਮਣੇ ਨੇ। ਅਜੇ ਵੀ ਜਿਹੜੇ ਕੁਝ ਵਿਰੋਧੀ ਧਿਰਾਂ ਦੇ ਵਿੱਚੋਂ ਇਹ ਲੋਕ ਕਹਿ ਰਹੇ ਨੇ ਕਿ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹ ਮਹਿਜ਼ ਅੰਕੜੇ ਨੇ, ਇਹ ਮਹਿਜ਼ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਤਾਂ ਉਹ ਪਹਿਲੀ ਤੇ ਗੱਲ ਐਨ ਸੀ ਆਰ ਬੀ ਦੇ ਅੰਕੜੇ ਜਿਹੜੇ ਨੇ ਉਹ ਦੇਖ ਲੈਣ, ਪਿਛਲੇ ਸਾਲ ਦੇ ਉਹ ਅੰਕੜੇ ਕੀ ਨੇ। ਮੈਂ ਤੁਹਾਡੇ ਨਾਲ ਸਿਰਫ ਦੋ ਸਾਲਾਂ ਦੀ ਡਿਟੇਲ ਜਿਹੜੀ ਉਹ ਸਾਂਝੀ ਕਰਨੀ ਚਾਹੁੰਦਾ। ਵੀਹ ਸੌ ਬਾਈ ਦੇ ਵਿੱਚ ਬਾਰਾਂ ਹਜ਼ਾਰ ਤਿੰਨ ਸੌ ਅੱਸੀ ਕੇਸ ਦਰਜ ਕੀਤੇ ਗਏ, ਸੋਲਾਂ ਹਜ਼ਾਰ ਅੱਠ ਸੌ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਹੈਰੋਇਨ ਦੀ ਜਿਹੜੀ ਬਰਾਮਦਗੀ ਆ ਉਹ ਪੰਜ ਸੌ ਤਰਾਨਵੇਂ ਪੁਆਇੰਟ ਅਠਾਹਠ ਕਿਲੋ ਜਿਹੜੀ ਉਹ ਕੀਤੀ ਗਈ। ਵੀਹ ਸੌ ਪੱਚੀ ਜਿਹੜਾ ਸਾਲ ਚੱਲ ਰਿਹਾ, ਇਹਦੇ ਪਹਿਲੇ ਜਿਹੜੇ ਨੌਂ ਮਹੀਨੇ ਨੇ, ਨੌਂ ਮਹੀਨਿਆਂ ਦੇ ਅੰਕੜੇ ਜਿਹੜੇ ਉਹ ਦੇਖਣਾ ਕਿ ਇਹਦੇ ਵਿੱਚ ਬਾਈ ਹਜ਼ਾਰ ਤੇ ਪੰਤਾਲੀ ਮਾਮਲੇ ਦਰਜ ਕੀਤੇ ਗਏ ਔਰ ਉਨੱਤੀ ਹਜ਼ਾਰ ਨੌਂ ਸੌ ਤੇਤੀ ਵਿਅਕਤੀਆਂ ਨੂੰ ਇਹਨਾਂ ਮਾਮਲਿਆਂ ਦੇ ਸੰਬੰਧ 'ਚ ਗ੍ਰਿਫਤਾਰ ਕੀਤਾ ਗਿਆ ਔਰ ਪੰਦਰਾਂ ਸੌ ਛਿਆਹਠ ਪੁਆਇੰਟ ਬਾਹਠ ਪਰਸੈਂਟ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ। ਇਹ ਨੌਂ ਮਹੀਨਿਆਂ ਦੇ ਅੰਕੜੇ ਨੇ। ਜੇ ਤੁਸੀਂ ਬਾਈ ਦੇ ਅੰਕੜਿਆਂ ਦੇ ਨਾਲ ਕੰਪੇਅਰ ਕਰਦੇ ਹੋ ਪੱਚੀ ਨੂੰ, ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਔਰ ਨਸ਼ਾ ਮੁਕਤੀ ਮੋਰਚਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹਰ ਪਿੰਡ, ਹਰ ਵਾਰਡ ਤੱਕ ਪਹੁੰਚ ਕੀਤੀ ਗਈ ਆ, ਉਹਦੇ ਇਹ ਨਤੀਜੇ ਨੇ। ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਇਆ ਕਿ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਨਕੇਲ ਕੱਸ ਰਹੀ ਹੈ ਤੇ ਪੰਜਾਬੀਆਂ ਨੇ ਮੂਹਰੇ ਆ ਕੇ ਇਹਦੇ ਸੰਬੰਧੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਦੇਣੀ ਸ਼ੁਰੂ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸ਼ਲਾਘਾਯੋਗ ਕੰਮ ਕੀਤਾ।